ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਿੱਥੇ ਨਮਸਕਾਰ ਕਰਨ ਵਾਸਤੇ ਦਰਸ਼ਨ ਦਦਾਰਿਆਂ ਵਾਸਤੇ ਪਹੁੰਚੇ ਹਾਂ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਦਦਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਜਿੱਥੇ ਸਭੇ ਥਾਵ ਨਹੀਂ ਤੁਦ ਜਿਹਿਆ ਵੱਧੋ ਪੁਰਖ ਵਿਦਾ ਤੇ ਤਾਂ ਤੁ ਸੋਹਿਆ ਵਸਦੀ ਸਗਣ ਅਪਾਰ ਅਨੂਪ RAMDAS پور ਹਰ ਹੰਨ ਨਾਨਕ ਕਸਮਲ ਜਾਏ ਨਾਇਆ RAMDAS ਸਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਜਿੱਥੇ ਅੱਜ ਆਪਾਂ ਜਿੱਥੇ ਦਰਸ਼ਨ ਦਦਾਰੇ ਕੀਤੇ ਨੇ ਤੇ ਉੱਥੇ ਹੀ ਜਿਹੜਾ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਧਮਕੀ ਦੀਆਂ ਧਮਕੀ ਭਰੀਆਂ ਈਮੇਲ ਆ ਰਹੀਆਂ ਨੇ ਸਾਡੇ ਜਿਹੜਾ ਮਹਾਨ ਅਸਥਾਨ ਹੈ ਮਹਾਨ ਜਿਹੜਾ ਸਭ ਤੋਂ ਸਾਡਾ ਗੁਰਸਿੱਖਾਂ ਦਾ ਨਹੀਂ ਸਮੁੱਚੇ ਭਾਰਤ ਵਿਸ਼ਵ ਦੇ ਵਿੱਚ ਸਭ ਤੋਂ ਮਹਾਰਜ ਦਾ ਡਿੱਠੇ ਸਭੇ ਥਾਵ ਨਹੀਂ ਤੁਦ ਜੀ ਆਸਰੀ ਹਰਮੰਦਰ ਸਾਹਿਬ ਜਿੱਥੇ ਹਰ ਕੋਈ ਆ ਕੇ ਇੱਥੇ ਨਮਸਕਾਰ ਕਰਦਾ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦਾ ਤੇ ਜਿਹੜੇ ਲੋਕ ਜਿਹੜੇ ਇਹ ਈਮੇਲ ਭਰੀਆਂ ਧੰਕੀਆਂ ਦੇ ਰਹੇ ਨੇ ਪਿਛਲੇ 6-7 ਦਿਨਾਂ ਤੋਂ 7-8 ਜਿਹੜੀਆਂ ਈਮੇਲ ਆਈਆਂ ਨੇ 14 ਜੁਲਾਈ ਤੋਂ ਲੈ ਕੇ ਤੇ ਮੈਂ ਜਿੱਥੇ ਸਾਰੀਆਂ ਨਹਿ ਹੰਸ ਸਿੰਘ ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਪ੍ਰਬੰਧ ਸਾਰੇ ਚਲਾ ਰਹੇ ਨੇ ਤੇ ਸ੍ਰੀ ਹਰਮੰਦਰ ਸਾਹਿਬ ਦੇ ਹੈਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਹੋਰਾਂ ਨੂੰ ਤੇ ਸਾਰੇ ਸਤਿਕਾਰਯੋਗ ਸਾਡੇ ਸਿੰਘ ਸਹਿਬਾਨ ਤੇ ਉਹਨਾਂ ਨੂੰ ਵੀ ਜਿੱਥੇ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਦਾ ਜਿੱਥੇ ਆਪਾਂ ਸਾਰੇ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਦਾਰੇ ਜਦੋਂ ਕਰਦੇ ਆ ਤੇ ਆਪਣੇ ਦਰਬਾਰ ਸਾਹਿਬ 'ਚ ਮੱਥਾ ਟੇਕਣ ਬਹੁਤ ਰੋਜ਼ ਦੀ ਲੱਖਾਂ ਦੀ ਤਦਾਦ ਤੇ ਸੰਗਤ ਆਉਂਦੀ ਹੈ ਤੇ ਉਹ ਸੰਗਤ ਦਾ ਵੀ ਆਪਾਂ ਧਿਆਨ ਰੱਖਣਾ ਪਰ ਜਿਹੜੇ ਦੁਸ਼ਟ ਲੋਕ ਨੇ ਜਦੋਂ ਆਪਾਂ ਪਿਛਲਾ ਭਾਵੇਂ ਦੇਖ ਲਈਏ ਸਮਾਂ ਮੁਗਲਾਂ ਦਾ ਰਾਜ ਸੀ ਜਾਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਵੀ ਬਹੁਤ ਸਾਰੇ ਜਿਹੜੇ ਆ ਹਰਮੰਦਰ ਸਾਹਿਬ ਨੂੰ ਜਿਹੜੀ ਆ ਆਣ-ਬਾਣ ਜਿਹੜੀ ਆ ਇਨੂੰ ਧਮਕੀਆਂ ਤੇ ਇਹਦੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਰਹੇ ਪਰ ਖਾਲਸੇ ਨੇ ਜਿਹੜੇ ਆ ਉਹਨਾਂ ਦਾ ਭਾਵੇਂ ਅਹਿਮਦ ਸ਼ਾਹ ਅਬਦਾਲੀ ਸੀ ਜਾਂ ਗੋਰੇ ਸੀ ਤੇ ਉਹਨਾਂ ਨੂੰ ਕਿਵੇਂ ਸੋਧਿਆ ਤੇ ਜਿਹੜਾ ਈਮੇਲ ਵਾਲਾ ਹੈ ਜੇ ਜਦੋਂ ਖਾਲਸਾ ਪੰਥ ਬੁੱਢਾ ਦਾਲ ਅਹਿਮਦ ਸ਼ਾਹ ਅਬਦਾਲੀ ਜਿਹੜਾ ਚੜ ਕੇ ਆਉਂਦਾ ਸੀ ਸ੍ਰੀ ਹਰਮੰਦਰ ਸਾਹਿਬ ਤੇ ਤੇ 22-22 ਹਜ਼ਾਰ ਘੋੜਸਵਾਰ ਜਿਹੜੀਆਂ ਫੌਜਾਂ ਨੇ ਸ੍ਰੀ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਬਾਬਾ ਨੈਣਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ 6ਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ 6ਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਹੜੇ ਬੁੱਢਾ ਦਲ ਦੇ 7ਵੇਂ ਜਿਹੜੇ 6ਵੇਂ ਜਥੇਦਾਰ 5ਵੇਂ ਬਾਬਾ ਨੈਣਾ ਸਿੰਘ ਜੀ ਉਹਨਾਂ ਵੇਲੇ ਵੀ ਜਿਹੜੇ 222000 ਘੋੜਤਵਾਰ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਹਮੇਸ਼ਾ ਜਿਹੜੇ ਆ ਤਿਆਰ ਪਰ ਤਿਆਰ ਹੁੰਦੇ ਸੀ ਹੁਣ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਮਰੱਥ ਹੈ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਦੁਸ਼ਟ ਲੋਕ ਜਿਹੜੇ ਈਮੇਲ ਕਰ ਰਹੇ ਨੇ ਉਹਨੂੰ ਇਹ ਸਮਝ ਲੈਣਾ ਚਾਹੀਦਾ ਵੀ ਤੇਰੀਆਂ ਜੜੀਆਂ ਨੇ ਸਾਰੀਆਂ ਜਿਹੜੀਆਂ ਪਿਛਲੇ ਅੱਗੇ ਆਉਣ ਵਾਲੀਆਂ ਪੀੜੀਆਂ ਵੀ ਤੇਰੀਆਂ ਖਤਮ ਕਰ ਦੇਵਾਂਗੇ ਜੇ ਸਾਡੇ ਅਸ탄ਵਲ ਅੱਖ ਪੁੱਟ ਕੇ ਅੱਖ ਜੇ ਪਤਾ ਲੱਗ ਜਾਣਾ ਚਾਹੀਦਾ ਵੀ ਕਿਹੜਾ ਇਹ ਦੁਸ਼ਟ ਹੈ ਜਿਹੜਾ ਸਾਡੇ ਅਸ탄ਵਲ ਨੂੰ ਇਹੋ ਜੀਆਂ ਮਾੜੀਆਂ ਜਿਹੜੀਆਂ ਨੀਚ ਹਰਕਤਾਂ ਕਰ ਰਿਹਾ ਧਮਕੀਆਂ ਦੇ ਰਿਹਾ ਤੇ ਉਹਦਾ ਜਿਹੜਾ ਹਸ਼ਿਰ ਜਿਹੜਾ ਪਹਿਲਾਂ ਵੀ ਖਾਲਸੇ ਨੇ ਕਦੇ ਮਾਫ ਨਹੀਂ ਕੀਤਾ ਤੇ ਹੁਣ ਵੀ ਜਿਹੜਾ ਜੋ ਵੀ ਇਹਦੇ ਨਾਲ ਸੰਬੰਧਤ ਨੇ ਉਹ ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਨਾਲ ਹੀ ਜਿੰਨੀਆਂ ਭਾਵੇਂ ਸੈਂਟਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ ਉਹਨਾਂ ਨੂੰ ਜਿਹੜਾ ਬਹੁਤ ਛੇਤੀ ਇਹ ਜਿਹੜਾ ਗਲਤ ਮੈਸੇਜ ਭੇਜ ਰਹੇ ਨੇ ਈਮੇਲ ਗਲਤ ਕਰ ਰਹੇ ਨੇ ਉਹਦਾ ਕੀ ਪਿੱਛੇ ਮਕਸਦ ਹੈ ਉਹਦੇ ਪਿੱਛੇ ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ ਉਹ ਆਪਣੇ ਸੰਗਤਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ ਤੇ ਕੋਈ ਵੀ ਇਹੋ ਜੀ ਚੀਜ਼ ਨਹੀਂ ਜੋ ਸਰਕਾਰ ਤੋਂ ਜਿਹੜੀ ਹੈ ਗੁੱਜੀ ਹੋਵੇ ਤੇ ਇਹਦਾ ਤੁਰੰਤ ਜਿਹੜਾ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਤੇ ਜਦੋਂ ਪਤਾ ਲੱਗਦਾ ਉਹ ਜਿਹੜਾ ਉਹਦਾ ਜਿਹੜਾ ਬੀ ਨਾਸ ਜਿਹੜਾ ਖਾਲਸੇ ਨੇ ਕਰਨਾ ਉਹ ਫਿਰ ਉਹਦੀਆਂ ਅਗਲੀਆਂ ਆਉਣ ਵਾਲੀਆਂ ਪੀੜੀਆਂ ਵੀ ਉਹ ਯਾਦ ਕਰਨਗੀਆਂ ਸੋ ਗੁਰੂ ਸਾਹਿਬ ਕਿਰਪਾ ਕਰਨ ਸੰਗਤਾਂ ਜਿਹੜੀਆਂ ਪੂਰੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਬੇਝਿਜਕ ਇੱਥੇ ਪਹੁੰਚ ਰਹੀਆਂ ਨੇ ਬਹੁਤ ਸਾਰੀ ਗੁਰੂ ਸਾਹਿਬ ਦੀ ਕਿਰਪਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਆਸੀ ਹਰ ਪੱਖੋਂ ਜਿਹੜੇ ਇੱਥੇ ਨਾਲ ਆ ਪੈਰਾ ਵੀ ਦੇਣ ਵਾਸਤੇ ਤਿਆਰ ਪਰ ਤਿਆਰ ਆ ਹਮੇਸ਼ਾ ਜਿਹੜਾ ਖਾਲਸਾ ਜਿਹੜਾ ਖਾਲਸਾ ਅਕਾਲ ਪੁਰਖੀ ਫੌਜ ਪਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ ਗੁਰੂ ਸਾਹਿਬ ਕਿਰਪਾ ਕਰਨ ਉਹ ਆਪ ਸਮਰੱਥ ਨੇ ਪਰ ਇਹੋ ਜੀਆਂ ਧਮਕੀਆਂ ਤੋਂ ਗਿੱਦੜ ਭਵਕੀਆਂ ਤੋਂ ਕੋਈ ਨਹੀਂ ਖਾਲਸਾ ਡਰਦਾ ਨਾ ਸੰਗਤ ਡਰਦੀ ਹੈ ਗੁਰੂ ਸਾਹਿਬ ਹਮੇਸ਼ਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਕਿਰਪਾ ਬਣਾਈ ਰੱਖਣ ਸੰਗਤ ਦੇ ਉਹ ਤਾਂ ਰੁਟੀਨ ਤੇ ਦਰਸ਼ਨ ਕਰਨ ਆਏ ਆ ਤੇ ਉਹਨਾਂ ਨੂੰ ਆ ਸਾਰਾ ਹੀ ਹਾਲਾਤ ਬਾਰੇ ਇੱਕ ਦੂਜੇ ਨੂੰ ਪੁੱਛਿਆ ਵੀ ਕੀ ਹੈ ਇੱਥੇ ਚੱਲ ਰਿਹਾ ਕੋਈ ਵੀ ਸਾਨੂੰ ਸੇਵਾ ਦੀ ਜਰੂਰਤ ਹੈ ਨੇ ਹੰਗਸੰਗ ਜਥੇਬੰਦੀਆਂ ਤੇ ਉਹ ਪੂਰਾ ਉਹਦੇ ਤੇ ਪੈਰਾ ਦੇਣਗੇ ਆ ਪੂਰੇ ਤੇ ਉਹਨਾਂ ਦਾ ਜਿਹੜੇ ਧਾਰਮਿਕ ਜਾਂ ਸਿਆਸੀ ਲੋਕ ਨੇ ਉਹਨਾਂ ਨੇ ਆਪਣੀ ਗੱਲ ਕਰਨੀ ਆ ਪਰ ਜਿਹੜੀ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਨਰੋਲ ਜਿਹੜਾ ਸਿਰਫ ਨਮਸਕਾਰ ਕਰਨ ਵਾਸਤੇ ਤੇ ਇੱਥੇ ਜਿੱਥੇ ਵੀ ਕੋਈ ਜ਼ਰੂਰਤ ਹੋਊਗੀ ਉਹਦਾ ਜਿਹੜਾ ਸ਼ਕਤੀਨਾਸੀ ਪੈਰਾ ਵੀ ਦੇਵਾਂਗੇ ਕੋਈ ਦੁਸ਼ਟ ਜਿਹੜਾ ਇਹ ਹੋ ਜਾ ਉਹ ਕਦੇ ਵੀ ਆਪਣੇ ਏ ਇਹ ਨਾ ਸੋਚੇ ਵੀ ਇਥੋਂ ਕੋਈ ਆਪਣੇ ਸੁੱਕਾ ਨਿਕਲ ਜੂਗਾ ਕੋਈ ਵੀ ਕੋਈ ਗੱਲ ਤੋਂ ਸੋਚੀ ਵੀ ਨਾ ਇਹੋ ਜਆ ਪਹਿਲੀ ਜਦ ਇਥੇ ਬੰਦੇ ਤੁਹਾਡੇ ਕੋਲ ਜਿਹੜਾ ਇਥੇ ਪਹੁੰਚਿਆ ਗਿਆ ਇਹ ਤਾਂ ਹੋਰ ਜੱਥੇ ਮੰਡੀ ਸਾਰੇ ਹੀ ਆਉਣਗੇ ਸਾਰੇ ਹੀ ਆਉਣਗੇ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਕਈ ਆਪਣੇ ਆਪ ਹੀ ਰਹੇ ਨੇ ਗੁਰੂ ਸਾਹਿਬ ਦੇ ਤੇ ਆਪਣੀ ਆਪਣੀ ਸ਼ਰਧਾ ਭਾਵਨਾ ਮੈਂ ਜਿੱਥੇ ਸ਼ਰਮਣੀ ਪੰਥ ਅਕਾਲੀ ਮੁੰਡਾ ਦਲ ਪੰਜਵਾ ਤੱਕ ਸਾਰੀਆਂ ਨਿਹੰਗ ਸਿੰਘ ਜਥੇ ਬੰਦਿਆਂ ਵੱਲੋਂ ਫੇਰ ਦੁਬਾਰਾ ਜਿਹੜਾ ਇਹ ਦੁਸ਼ਟ ਕੋਈ ਵੀ ਹੈ ਉਹ ਜਿਹੜਾ ਉਹਨੂੰ ਸਮਝ ਜਾਣਾ ਚਾਹੀਦਾ ਸਰਕਾਰ ਨੂੰ ਚਾਹੀਦਾ ਉਹਨੂੰ ਆਪਣੇ ਤੁਰੰਤ ਉਹਦੀ ਗ੍ਰਿਫਤਾਰੀ ਕਰੇ ਤੇ ਉਹਨੂੰ ਇਹੋ ਜੀ ਬੇ ਜਿਹੜੀ ਹੈ ਮਿਸਾਲ ਸਜ਼ਾ ਮਿਲਣੀ ਚਾਹੀਦੀ ਹੈ ਵੀ ਉਹਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਤੇ ਖਾਲਸੇ ਨੇ ਵੀ ਉਹਨੂੰ ਨਹੀਂ ਬਖਸ਼ਣਾ ਜਿਹੜਾ ਇਹੋ ਜਾਂ ਕੰਮ ਕਰ ਰਿਹਾ ਸੰਗਤਾਂ ਨੂੰ ਵੀ ਬੇਨਤੀ ਹੈ ਜਿਵੇਂ ਆਪਾਂ ਰੋਜ਼ ਦੀ ਤਰ੍ਹਾਂ ਇੱਥੇ ਆ ਰਹੇ ਹਾਂ ਦਰਸ਼ਨ ਦਿਦਾਰੇ ਕਰਕੇ ਬੇਝਿਜਕਾਓ ਸਾਰੇ ਆਪਾਂ ਦਰਸ਼ਨਾਂ ਉਵੇਂ ਹੀ ਜਿਵੇਂ ਪਹਿਲਾਂ ਹੁੰਦੇ ਉਵੇਂ ਹੀ ਆ ਕੇ ਸ਼ਰਧਾ ਵਾਧੂ ਸੰਗਤਾਂ ਆ ਰਹੀਆਂ ਨੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਬੇਚੇਜ ਕੋ ਕੇ ਆਪਾਂ ਦਰਸ਼ਨ ਦਦਾਰੇ ਕਰੀਏ ਸਾਰੇ ਅਹੀ ਆਪਣੇ ਫੇਰ ਦੁਆਰਾ ਮੈਂ ਬੇਨਤੀ ਕਰਦਾ ਜਿਵੇਂ ਸਾਡੇ ਰੂਬੀ ਜੀ ਐਡੀਸ਼ਨਲ ਸਕੱਤਰ ਨੇ ਹੋਰ ਵੀ ਕਿੰਨੀ ਵਧੀਆ ਮਿਹਨਤ ਸਾਰੇ ਕਰ ਰਹੇ ਨੇ ਪਰ ਜਿਹੜੀ ਸੰਗਤਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਹੈ ਜੇ ਸਿਕਿਉਰਿਟੀ ਦੀ ਗੱਲ ਹੁੰਦੀ ਹੈ ਸਾਰੇ ਆਪਾਂ ਵੱਡੇ ਵੱਡੇ ਤੀਰਥਾਂ ਤੇ ਜਾਂਦੇ ਆਂ ਸਪਿਅਰਟੀ ਦੇ ਮਾਮਲੇ ਦੇ ਵਿੱਚ ਕੋਈ ਵੀ ਕਿਸੇ ਦੀ ਜਿਹੜੀ ਆ ਉਹ ਲਿਹਾਜ਼ ਵੀ ਨਹੀਂ ਕਰਨਾ ਚਾਹੀਦਾ ਤੇ ਉਹਦੇ ਵਿੱਚ ਪੂਰਾ ਸਹਿਯੋਗ ਵੀ ਕਰਨਾ ਚਾਹੀਦਾ ਪ੍ਰਬੰਧਕਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੇ ਜੀਕਾਰੇ ਗਜਾਵੇ ਧੰਨ ਧੰਨ ਸਾਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਮਨ ਨੂੰ ਪਾਵੇ ਜੀ ਆਗਾ